ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਸਾਡਾ YouTube channel Pawandeep Kaur and Taran. ਅੱਜ ਆਪਾਂ ਗੱਲ ਕਰਾਂਗੇ ਜੀ ਮੱਝਾਂ ਗਾਵਾਂ ਦੇ ਦੁੱਧ ਵਧਾਉਣ ਬਾਰੇ, ਕਿਉਂਕਿ ਜੀ ਹੁਣ ਸਿਆਲ ਦਾ ਟਾਈਮ ਹੈ, ਹਰੇਕ ਦੇ ਘਰੇ ਵੀ, ਸਾਰਿਆਂ ਦੇ ਜੀ ਫਾਰਮਾਂ 'ਚ ਵੀ ਆਪਣੇ ਨਾ ਸੂਆ ਪੈ ਚੁੱਕਿਆ ਜੀ। ਕਈ ਗੱਲਾਂ ਕੀ ਹੁੰਦਾ ਜੀ, ਪਸ਼ੂ ਸੂਣ ਤੋਂ ਬਾਅਦ ਐਨ ਤੰਦਰੁਸਤ ਹੁੰਦਾ ਜੀ, ਫਿਰ ਵੀ ਉਹ ਦੁੱਧ ਨਹੀਂ ਵੱਧਦਾ। ਅਸਲ ਵਿੱਚ ਉਹਨੂੰ ਖਾਰ ਨਹੀਂ ਪੈਂਦੀ ਜੀ ਦੁੱਧ ਦੀ। ਉਹਦੇ ਲਈ ਆਪਾਂ ਜੀ ਕਾੜਾ ਤਿਆਰ ਕਰਿਆ, ਆਪਾਂ ਦੱਸਦੇ ਹਾਂ ਉਹਦੇ ਵਿੱਚ ਆਪਾਂ ਨੂੰ ਕਾੜੇ ਵਿੱਚ ਕੀ ਕੀ ਚੀਜ਼ਾਂ ਪਾਉਣੀਆਂ ਪੈਂਦੀਆਂ ਨੇ ਜੀ। ਇਹ ਕਾੜਾ ਜਿਹੜਾ ਜੀ, ਇਹ ਆਮ ਆਪਾਂ ਨੂੰ ਜਿਹੜੀਆਂ ਇਹਦੇ ਵਿੱਚ ਚੀਜ਼ਾਂ ਪਾਉਣੀਆਂ ਨੇ, ਉਹ ਆਮ ਆਪਾਂ ਨੂੰ ਦੁਕਾਨ 'ਚ, ਪਿੰਡਾਂ 'ਚ ਵੀ ਅਤੇ ਆਮ ਪੰਸਾਰੀ ਦੀ ਦੁਕਾਨ ਤੋਂ ਆਮ ਹੀ ਮਿਲ ਜਾਣਗੀਆਂ। ਠੀਕ ਹੈ ਜੀ। ਆਪਾਂ ਹੁਣ ਤੁਹਾਨੂੰ ਦੱਸਦੇ ਹਾਂ ਵੀ ਇਹ ਕਾੜਾ ਆਪਾਂ ਨੇ ਬਣਾਉਣਾ ਕਿਵੇਂ ਹੈ ਅਤੇ ਕਿਵੇਂ ਦੇਣਾ। ਇਹ ਕਾੜਾ ਜੀ ਇੱਕ ਚੀਨੀ, ਇੱਕ ਚਿੱਟਾ ਜੀਰਾ ਅਤੇ ਬੜੀ ਇਲਾਇਚੀ ਤੋਂ ਆਪਾਂ ਤਿਆਰ ਕਰਾਂਗੇ। ਆਪਾਂ ਨੇ ਅੱਧਾ ਕਿਲੋ ਚੀਨੀ ਲੈਣੀ ਹੈ ਜੀ, ਠੀਕ ਹੈ। ਉਹਦੇ ਵਿੱਚ ਆਪਾਂ ਨੇ ਪਾਈਆ ਜਾਂ ਮੰਨ ਲਓ ਤੁਸੀਂ ਇੱਕ ਮੁੱਠੀ ਚਿੱਟੇ ਜੀਰੇ ਦੀ ਪਾਉਣੀ ਹੈ ਅਤੇ ਉਹ ਤੋਂ ਪੰਜ ਤੋਂ ਸੱਤ ਬੜੀਆਂ ਇਲਾਇਚੀਆਂ ਪਾਉਣੀਆਂ ਨੇ। ਉਹਨੂੰ ਦੋ ਲੀਟਰ ਪਾਣੀ 'ਚ ਜੀ ਐਨ ਚੰਗੀ ਤਰ੍ਹਾਂ ਉਬਾਲ ਲਓ। ਜਦੋਂ ਪਾਣੀ ਅੱਧਾ ਰਹਿ ਜਾਵੇ ਜੀ, ਫਿਰ ਆਪਾਂ ਉਹ ਕਾੜਾ ਆਪਣੇ ਪਸ਼ੂ ਨੂੰ ਕੋਸਾ ਕੋਸਾ ਪਿਲਾ ਦੇਣਾ। ਜਿਹੜੀ ਚੀਨੀ ਆ ਜੀ, ਉਹ ਪਸ਼ੂ ਨੂੰ ਦੇ ਅੰਦਰ ਖਾਰ ਪਾਊਗੀ, ਜਿਹਦੇ ਨਾਲ ਫਿਰ ਦੁੱਧ ਵਧੂਗਾ। ਆਪਾਂ ਨੂੰ ਪਹਿਲਾਂ ਤਾਂ ਜੀ ਹਫ਼ਤਾ ਆਪਾਂ ਦੂਆ ਕਾੜਾ ਦਿੰਦੇ ਹਾਂ, ਗੁੜ ਦੇ, ਸੌਂਫ, ਜਮੈਣ ਹੈ ਨਾ, ਉਹਦੇ ਕਾੜੇ ਦਿੰਦੇ। ਇਹ ਕਾੜਾ ਜੀ ਆਪਾਂ ਨੂੰ ਹਫ਼ਤੇ ਬਾਅਦ ਦੇਣਾ ਪੈਂਦਾ ਪਸ਼ੂ ਨੂੰ। ਸੂਣ ਤੋਂ ਹਫ਼ਤਾ ਬਾਅਦ ਆਪਾਂ ਚੀਨੀ ਦੇ ਕਾੜੇ ਦੇ ਸਕਦੇ ਹਾਂ ਪਸ਼ੂ ਨੂੰ। ਹਫ਼ਤੇ ਬਾਅਦ ਦੇ ਕੇ ਜੀ ਤੁਸੀਂ ਨਾਲ ਲੇਟੀ ਵੀ ਸ਼ੁਰੂ ਕਰ ਸਕਦੇ ਹੋ। ਨਾਲ ਤੁਸੀਂ ਜੀ ਇੱਕ ਗੱਲ ਹੋਰ ਧਿਆਨ ਰੱਖਿਓ, ਜਿਵੇਂ ਸੋਨੇ ਕਾੜਾ ਸਵੇਰੇ ਦੇਤਾ, ਸ਼ਾਮ ਨੂੰ ਦੇਣਾ, ਦੂਏ ਦਿਨ ਸਵੇਰੇ ਅਤੇ ਦੂਏ ਦਿਨ ਸ਼ਾਮ ਨੂੰ ਵੀ ਤੁਸੀਂ ਚਾਰ ਕਾੜੇ ਦਿਓ ਜੀ ਇਹਨੂੰ ਦੋ ਦਿਨ। ਫਿਰ ਤੁਸੀਂ ਜਿਵੇਂ ਤੀਏ ਚੌਥੇ ਦੇਣਾ ਇਹ ਕਾੜਾ ਤੁਸੀਂ ਦੇ ਸਕਦੇ ਹੋ ਪਸ਼ੂ ਨੂੰ। ਤੁਸੀਂ ਘੱਟੋ ਘੱਟ ਇਹ ਸੱਤ ਅੱਠ ਕਾੜੇ ਜੀ ਜ਼ਰੂਰ ਦਿਓ। ਜਿਵੇਂ ਪਹਿਲੇ ਦੋ ਦਿਨ ਲਗਾਤਾਰ ਦਿਓ, ਫਿਰ ਤੀਏ ਦਿਨ ਦੇਤਾ ਜੀ ਸੁਬਾਹ ਸ਼ਾਮ, ਫਿਰ ਉਦੋਂ ਤੀਏ ਦਿਨ ਦੇਤਾ। ਉਸ ਹਿਸਾਬ ਨਾਲ ਰੂਟੀਨ ਨਾਲ ਦੇਈ ਜਾਇਓ, ਜਿਵੇਂ ਤੁਹਾਨੂੰ ਫਾਇਦਾ ਲੱਗੂਗਾ ਇਹਦਾ। ਅਤੇ ਦਿਨ ਜਿਵੇਂ ਤੁਹਾਡੇ ਲੋਟ ਲੱਗਣਗੇ, ਦੋ ਦਿਨਾਂ ਬਾਅਦ, ਤਿੰਨ ਦਿਨਾਂ ਬਾਅਦ ਤੁਸੀਂ ਇਹ ਕਾੜਾ ਦੇ ਸਕਦੇ ਹੋ। ਠੀਕ ਹੈ ਜੀ। ਇਹ ਕਾੜੇ ਨਾਲ ਪਸ਼ੂ ਦੇ ਖਾਰ ਪਊਗੀ, ਉਹ ਦੁੱਧ ਆਟੋਮੈਟਿਕ ਹੀ ਵਧੂਗਾ। ਇਹ ਕਾੜਾ ਜੀ ਤੁਸੀਂ ਸਵੇਰੇ ਕੱਖ ਖਾਣ ਤੋਂ ਬਾਅਦ ਦੇ ਸਕਦੇ ਹੋ ਅਤੇ ਸ਼ਾਮ ਨੂੰ ਕੱਖਾਂ ਤੋਂ ਬਾਅਦ ਦੇ ਸਕਦੇ ਹੋ। ਇਹ ਕਾੜਾ ਆਪਾਂ ਆਪਣੇ ਪਸ਼ੂਆਂ ਨੂੰ ਜ਼ਰੂਰ ਦਿੰਦੇ ਹਾਂ ਜੀ। ਇੱਕ ਗੱਲ ਹੋਰ ਧਿਆਨ ਰੱਖਿਓ ਜੀ, ਇਹ ਕਾੜਾ ਗੱਭਣ ਪਸ਼ੂ ਨੂੰ ਨਾ ਦਿਓ। ਇਹ ਕਾੜਾ ਆਪਾਂ ਜਿਵੇਂ ਆਪਣੇ ਬਾਖੜ ਮੱਝਾਂ ਗਾਵਾਂ ਹੁੰਦੀਆਂ ਨੇ, ਆਪਾਂ ਉਹਨਾਂ ਨੂੰ ਤਾਂ ਦੇ ਸਕਦੇ ਹਾਂ ਅਤੇ ਗੱਭਣ ਪਸ਼ੂ ਨੂੰ ਨਹੀਂ ਦੇ ਸਕਦੇ ਜੀ। Thank you.